ਭਾਰਤੀ ਜਨਤਾ ਪਾਰਟੀ।
ਖੋਜੇਵਾਲ ਸਾਹਿਬ, ਅੱਜ ਕਪੂਰ ਸਾਹਿਬ ਆਏ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਮੀਡੀਆ ਪੈਨਲਿਸਟ ਸ੍ਰੀ ਸੰਜੇ ਕਪੂਰ ਜੀ, ਜਿਹੜੇ ਕਿ ਸੀਏ ਹਨ ਅੰਮ੍ਰਿਤਸਰ ਤੋਂ, ਉਹ ਅੱਜ ਸਾਨੂੰ ਕਪੂਰਥਲੇ ਜ਼ਿਲ੍ਹੇ ਨੂੰ ਜੋ ਸਾਡਾ ਮੋਦੀ ਸਰਕਾਰ ਦਾ ਕੇਂਦਰੀ ਬਜਟ ਆ, ਉਹਦੇ ਬਾਰੇ ਸਾਨੂੰ ਚਾਨਣਾ ਪਾਉਣ ਵਾਸਤੇ ਸਾਡੇ 'ਚ ਹਾਜ਼ਰ ਹੋਏ ਆ ਅਤੇ ਜੋ ਲੋਕਾਂ ਦੇ ਵਿੱਚ ਭਰਮ ਭੁਲੇਖੇ ਸਾਡੀ ਵਿਰੋਧੀ ਪਾਰਟੀਆਂ ਵੱਲੋਂ ਪਾਏ ਜਾ ਰਹੇ ਆ ਕਿ ਬਜਟ ਵਿੱਚ ਆਹ ਹੈ ਨਹੀਂ, ਉਹ ਹੈ ਨਹੀਂ, ਉਹ ਸਾਰਾ ਕੁਝ ਪੱਤਰਕਾਰ ਵੀਰਾਂ ਦੇ ਸਾਹਮਣੇ ਇਹ ਸਾਰਾ ਖੁਲਾਸਾ ਕੀਤਾ ਗਿਆ ਕਿ ਕਿਵੇਂ ਜਿਹੜਾ ਬਜਟ ਆ, ਇਹ ਦਸ ਸਾਲ ਸਰਕਾਰ ਪਹਿਲਾਂ ਰਹੀ ਆ, ਉਹਦੀ ਹੋਰ ਦੇਸ਼ ਦੀ ਗਤੀ ਨੂੰ ਤੇਜ਼ ਕਰਨ ਵਾਸਤੇ ਜਿਹੜਾ ਇਹ ਤੀਸਰਾ ਬਜਟ ਜਿਹੜਾ ਉਹ ਲਿਆਂਦਾ ਗਿਆ ਆ। ਔਰ ਮੈਂ ਸਮਝਦਾ ਕਿ ਜਿਹੜਾ ਇਹ ਜਿਹੜਾ ਬਜਟ ਆ, ਇਹ ਦੇਸ਼ ਹਿੱਤ ਦੇ ਵਿੱਚ ਆ। ਦੇਸ਼ ਦੇ ਕਲਿਆਣਕਾਰੀ ਜਿਹੜੀ ਯੋਜਨਾਵਾਂ ਚੱਲ ਰਹੀਆਂ, ਉਹਨਾਂ ਨੂੰ ਹੋਰ ਗਤੀ ਮਿਲੂਗੀ, ਸਾਡਾ ਦੇਸ਼ ਜਿਹੜਾ ਆ ਹੋਰ ਤਰੱਕੀ ਕਰੂਗਾ। ਸਾਡੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਉਹਨਾਂ ਨੇ ਇੱਥੇ ਸ- ਸਨਮਾਨ ਸਮਾਰੋਹ ਉਹਨਾਂ ਦਾ ਕੀਤਾ ਗਿਆ ਅਤੇ ਪੱਤਰਕਾਰ ਵੀਰਾਂ ਦੇ ਜਿਹੜੇ ਖ- ਜਿਹੜੇ ਸਵਾਲ ਆ, ਉਹ ਬੜੇ ਖੁੱਲ੍ਹੇ ਮਨ ਦੇ ਨਾਲ ਦਿੱਤੇ ਗਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Introduction please.
Sanjay Kapoor, media panelist, B J P Punjab.
Sir, ਕੀ ਅੱਜ ਮੋਟਿਵ ਹੈਗਾ ਪ੍ਰੈਸ ਕਾਨਫਰੰਸ?
ਦੇਖੋ, ਸਾਡਾ ਬਜਟ ਥੋੜੇ ਦਿਨ ਪਹਿਲੇ ਆਇਆ ਹੈਗਾ ਵਾ ਔਰ ਓਪੋਜੀਸ਼ਨ ਪਾਰਟੀਆਂ ਨੇ ਇੱਕ ਬੜਾ ਪ੍ਰੋਪੇਗੈਂਡਾ ਕੀਤਾ ਹੈਗਾ ਕਿ ਬਜਟ ਦੇ ਵਿੱਚ ਬਹੁਤ ਕਮੀਆਂ ਆਈਆਂ, ਪਰ ਸਰਕਾਰ ਨੇ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਡਿਵੈਲਪਮੈਂਟ ਸਟਾਰਟ ਕੀਤੀ ਸੀ, ਇਹ ਬਜਟ ਉਹੀਓ ਦਿਸ਼ਾ ਦੇ ਵਿੱਚ ਅੱਗੇ ਵਧਦਾ ਹੈਗਾ ਹੈ ਕਿ ਲੋਕਾਂ ਤੱਕ ਸਹੀ ਗੱਲਾਂ ਪਹੁੰਚ ਸਕਣ ਕਿ ਸਰਕਾਰ ਲੋਕਾਂ ਦੇ ਬੈਨੀਫਿਟ ਲਈ ਕੀ ਕੀ ਕੰਮ ਕਰਦੀ ਪਈ ਹੈਗੀ ਹੈ। ਇਹ ਸਾਰੀਆਂ ਗੱਲਾਂ ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚ ਸਕਣ, ਇਸ ਕਾਰਨ ਬੀਜੇਪੀ ਨੇ ਨਿਰਣੇ ਲਿੱਤਾ ਕਿ ਆਪਾਂ ਹਰ ਜ਼ਿਲ੍ਹੇ ਦੇ ਵਿੱਚ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਸਰਕਾਰ ਲੋਕਾਂ ਦੇ ਹਿੱਤਾਂ ਦੇ ਪ੍ਰਤੀ ਕਿੰਨੀ ਚਿੰਤਿਤ ਹੈ ਔਰ ਉਸ ਦਿਸ਼ਾ ਦੇ ਵਿੱਚ ਕਿਵੇਂ ਅੱਗੇ ਵਧਦੀ ਪਈ ਹੈ। ਸੋ ਇਸ ਕੰਟੈਕਸਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਸਾਰੀਆਂ ਗੱਲਾਂ ਔਰ ਬਜਟ ਦੇ ਵਿੱਚ ਜਿਹੜੇ ਜਿਹੜੇ ਅੱਛੇ ਫੀਚਰ ਹੈਗੇ ਹੈ ਅ, ਦੇਸ਼ ਦੀ ਡਿਵੈਲਪਮੈਂਟ ਨਾਲ ਰਿਲੇਟਡ, ਉਹ ਸਾਰੇ ਫੀਚਰ ਲੋਕਾਂ ਨੂੰ ਦੱਸੇ ਜਾ ਰਹੇ ਆ, ਮੀਡੀਆ ਨੂੰ ਦੱਸੇ ਜਾ ਰਹੇ ਹੈਗੇ ਆ ਕਿ ਲੋਕੀ ਇਸ ਬਾਰੇ ਜਾਣਕਾਰ ਬਣਨ ਔਰ ਕੱਲ੍ਹ ਨੂੰ ਜੋ ਵੀ ਐਡਵਾਂਟੇਜ, ਜੋ ਵੀ ਬੈਨੀਫਿਟ ਸਰਕਾਰ ਲੋਕਾਂ ਲਈ ਕਰਦੀ ਪਈ ਹੈ, ਲੋਕੀ ਉਹਦੇ ਬਾਰੇ ਅਵੇਅਰ ਹੋਣ, ਉਹ ਬੈਨੀਫਿਟ ਸਰ ਲੋਕਾਂ ਤੱਕ ਪਹੁੰਚ ਸਕਣ।
ਸਰ, ਗਵਰਨਮੈਂਟ ਬਜਟ ਕਾਫੀ ਕਰਦੀ ਹੈ ਹੈਲਥ ਸੈਕਟਰ, ਚਾਹੇ ਸਪੋਰਟਸ ਹੋ ਗਿਆ। ਜੇ ਆਪਾਂ ਲੋਕਲ ਗੱਲ ਕਰ ਲਈਏ ਤੇ ਕੋਈ ਵੀ ਹੈਲਥ ਜਾਣੀ ਕਿ ਸੁਵਿਧਾ ਉਪਲਬਧ ਨਹੀਂ ਹੈ ਹਸਪੀਟਲਸ ਵਿੱਚ। ਸਾਡੇ ਕਪੂਰਥਲਾ ਮੈਡੀਕਲ ਕਾਲਜ ਵੀ ਬੀਜੇਪੀ ਨੇ ਅਲਾਟ ਕੀਤਾ ਸੀ, ਹਜੇ ਤੱਕ ਕੰਮ ਨਹੀਂ ਸ਼ੁਰੂ ਹੋਇਆ।
ਤੁਸੀਂ ਬਿਲਕੁਲ ਠੀਕ ਗੱਲ ਕਰ ਰਹੇ ਹੋ, ਮੈਂ ਤੁਹਾਡੇ ਨਾਲ ਬਿਲਕੁਲ ਕਨਵਿੰਸਡ ਹੈਗਾ ਵਾਂ। ਦੇਖੋ, ਸੈਂਟਰ ਦੀਆਂ ਬੜੀਆਂ ਸਕੀਮਾਂ ਹੁੰਦੀਆਂ ਹੈਗੀਆਂ ਵਾ। ਇਹ ਸਟੇਟ ਗਵਰਨਮੈਂਟ ਨੂੰ ਦੇਖਣਾ ਪਏਗਾ ਕਿ ਸੈਂਟਰ ਦੀ ਉਹ ਸਕੀਮਾਂ ਦਾ ਐਡਵਾਂਟੇਜ ਕਿਵੇਂ ਲੈ ਸਕਦੀ ਹੈ। ਪਰ ਜੇ ਸਟੇਟ ਗਵਰਨਮੈਂਟ ਬਿਲਕੁਲ ਹੀ ਨਿਕੰਮੀ ਹੋਵੇ ਔਰ ਕੁਝ ਵੀ ਕਰਨਾ ਨਾ ਚਾਹੁੰਦੀ ਹੋਵੇ, ਤੇ ਫਿਰ ਉਹ ਸੈਂਟਰ ਦੀ ਸਕੀਮਾਂ ਆਉਂਦੀਆਂ ਤੇ ਲੈਪਸ ਹੋ ਜਾਂਦੀਆਂ ਹੈਗੀਆਂ। ਹਰ ਸੈਂਟਰ ਦੀ ਸਕੀਮਾਂ ਦੇ ਵਿੱਚ ਸੈਂਟਰ ਦਾ ਇੱਕ ਮੈਜੋਰਿਟੀ ਸ਼ੇਅਰ ਹੁੰਦਾ ਹੈਗਾ ਵਾ, ਪਰ ਇੱਕ ਮਾਈਨੋਰਿਟੀ ਸ਼ੇਅਰ ਸਟੇਟ ਨੂੰ ਵੀ ਪਾਣਾ ਪੈਂਦਾ ਹੈਗਾ ਵਾ। ਹੁਣ ਜਦੋਂ ਸਟੇਟ ਆਪਣੇ ਹਿੱਸੇ ਦਾ ਸ਼ੇਅਰ ਹੀ ਨਾ ਪਾਵੇਗੀ ਤੇ ਉਹ ਸੈਂਟਰ ਦੀ ਸਕੀਮ ਆਟੋਮੈਟਿਕਲੀ ਲੈਪਸ ਕਰੇਗੀ। ਤੇ ਸਰ, ਨੈਸ਼ਨਲ ਹਾਈਵੇ ਲਈ ਅਠਵੰਜਾ ਹਜ਼ਾਰ ਕਰੋੜ ਰੁਪਏ ਪੰਜਾਬ ਲਈ ਸੈਂਕਸ਼ਨਡ ਹੈਗੇ ਹੈ, ਪਰ ਸਟੇਟ ਆਪਣਾ ਹਿੱਸਾ ਹੀ ਨਹੀਂ ਪਾ ਰਹੀ ਜਾਂ ਜ਼ਮੀਨਾਂ ਸਾਈਡਾਂ ਦੀ ਐਕਵਾਇਰ ਕਰਕੇ ਲੋਕਾਂ ਨੂੰ ਕੰਪਨਸੇਸ਼ਨ ਨਹੀਂ ਦੇਗੀ, ਸੈਂਟਰ ਨੂੰ ਅਵੇਲੇਬਲ ਨਹੀਂ ਕਰਾਏਗੀ, ਤੇ ਸੈਂਟਰ ਕੀ ਕਰ ਰਹੇਗਾ? ਸੈਂਟਰ ਨੇ ਤੇ ਆਪਣਾ ਕੰਮ ਸਕੀਮਾਂ ਲਾਂਚ ਕਰਕੇ ਕਰ ਦਿੱਤਾ, ਪਰ ਸਟੇਟ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਪਾਈ। ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ, ਮੈਂ ਇੱਕ ਨੈਸ਼ਨਲ ਹੈਲਥ ਮਿਸ਼ਨ ਦਾ ਬੜਾ ਸ਼ੋਰ ਮਚਾਉਂਦੀ ਰਹੀ ਸਟੇਟ ਗਵਰਨਮੈਂਟ। ਕਿਉਂ ਹੁੰਦਾ ਹੈਗਾ ਵਾ ਕਿ ਜਿਹੜੇ ਨੋਰਮਸ, ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਹੁੰਦੇ ਆ ਨਾ, ਹਰ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸੈਂਟਰ ਜਿਹੜੇ ਕਾਨੂੰਨ ਬਣਾਵੇ, ਉਹ ਕਾਨੂੰਨਾਂ ਦੇ ਅੰਤਰਗਤ ਕੰਮ ਕਰੇ, ਉਹ ਕਾਨੂੰਨਾਂ ਨੂੰ ਐਜ਼ it is implement ਕਰੇ। ਪਰ ਜੇ ਉਹ ਤੁਸੀਂ ਕਾਨੂੰਨਾਂ 'ਚ ਛੇੜਖਾਨੀਆਂ ਕਰਨੀ ਚਾਲੂ ਕਰਦੇ ਹੋ, ਉਹਨੂੰ ਡਿਸਟਰਬ ਕਰਨਾ ਸ਼ੁਰੂ ਕਰਦੇ ਹੋ, ਆਪਣੀ ਪਾਰਟੀ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਦੇ ਹੋ ਉਹ ਸਕੀਮਾਂ ਦੀ ਕਾਸਟ ਤੇ, ਤੇ ਸੈਂਟਰ ਕਿਸ ਤਰ੍ਹਾਂ ਪੈਸਾ ਦੇਗਾ? ਕਿਉਂਕਿ ਸੈਂਟਰ ਨੇ ਤੇ ਜਿਹੜੀ ਸਕੀਮਾਂ ਬਣਾਈਆਂ, ਉਹ ਸਕੀਮਾਂ ਦੇ ਅੰਤਰਗਤ ਹੀ ਤੁਹਾਨੂੰ ਪੈਸਾ ਦੇਣਾ ਹੈਗਾ ਹੈ। ਫਿਰ ਤੁਸੀਂ ਇੱਕ ਰਾਜਨੀਤੀ ਕਰਨ ਤੋਂ ਇਲਾਵਾ ਕੁਝ ਨਹੀਂ ਕਰਦੇਗੇ। ਸਾਡਾ ਪੰਜਾਬ ਦੀ ਸਰਕਾਰ, ਜਦੋਂ ਤੱਕ ਮੈਂ ਦੇਖਣਾ ਗਾ, ਇਹ ਸਾਡੇ ਪੰਜਾਬੀਆਂ ਦੀ ਬੜੀ ਮਾੜੀ ਕਿਸਮਤ ਹੈਗੀ ਹੈ ਕਿ ਸਾਨੂੰ ਇਹੋ ਜਿਹੀ ਸਰਕਾਰ ਮਿਲੀ ਹੈ ਆਮ ਆਦਮੀ ਪਾਰਟੀ ਦੀ। ਅੱਜ ਢਾਈ ਸਾਲ ਬੀਤ ਗਏ ਆ, ਲੋਕਾਂ ਨੂੰ ਤੇ ਇਹ ਮਹਿਸੂਸ ਹੋਣ ਲੱਗ ਪਿਆ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਚੀਜ਼ ਹੀ ਕੋਈ ਨਹੀਂ ਹੈਗੀ।
ਪਰ ਤੁਸੀਂ ਅੱਜ ਦਾ ਕਾਨੂੰਨਾਂ ਦੀ ਹੁਣ ਗੱਲ ਕੀਤੀ, ਅ, ਵਿਸ਼ਾ ਚਾਹੇ ਵੱਖਰਾ ਆ, ਬਹੁਤ ਸ਼ੰਕੇ ਲੋਕਾਂ 'ਚ ਪੈਦਾ ਹੋ ਗਏ ਕਿ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਆ ਇੱਕ ਜੁਲਾਈ ਤੋਂ, ਅਪਰਾਧਿਕ ਕਾਨੂੰਨ ਲੈ ਕੇ ਵਿਰੋਧ ਵੀ ਲੋਕੀ ਸ਼ੁਰੂ ਕਰਤਾ, ਉਹਦਾ ਥੋੜ੍ਹਾ ਦੱਸੋ ਉਹਦੇ ਬਾਰੇ।
ਇੱਕ ਜੁਲਾਈ ਦੇ ਕਿਹੜੇ ਕਾਨੂੰਨ ਦੀ ਗੱਲ ਕਰ ਰਹੇ ਹੋ?
ਬੀਐਨਐਸ ਜੋ ਹੈ ਨਾ, ਆਈਪੀਸੀ ਨੂੰ
ਜਿਹੜੇ ਨਵੇਂ ਨਵੇਂ ਧਾਰਾ ਚੇਂਜ ਕੀਤੀਆਂ ਕਈ ਤਰ੍ਹਾਂ ਦੇ ਜਿਹੜੇ ਨਵੇਂ।
ਕਿਹੜੇ ਸੈਕ- ਕਿਹੜੇ ਐਕਟ ਦੀ ਗੱਲ ਕਰ ਰਹੇ ਹੋ ਤੁਸੀਂ?
ਜੋ ਆਈਪੀਸੀ ਸੀ ਉਹ ਕਨਵਰਟ ਹੋ ਗਈ ਬੀਐਨਐਸ ਚ, ਭਾਰਤੀ ਨਿਆਂ ਸੰਹਿਤਾ।
ਉਹਦੇ ਚ ਕੁਝ ਨਹੀਂ ਹੈਗਾ। ਉਹਦੇ ਵਿੱਚ ਆਪਾਂ ਕਈ ਕਲੌਜ਼ਾਂ ਜਿਹੜੀਆਂ ਆਈਆਂ ਸੀ, ਪਤਾ ਨਹੀਂ ਅੰਗਰੇਜ਼ਾਂ ਦੇ ਟਾਈਮ ਦੀਆਂ ਚੱਲਦੀਆਂ ਆ ਰਹੀ ਸੀ, ਉਹ ਘਟਾਈਆਂ ਮੈਂ ਸਗੋਂ ਸੌ ਤੋਂ ਵੱਧ ਕਲੌਜ਼ਸ ਉਡਾ ਦਿੱਤੀਆਂ। ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਣਾ ਵਾ, ਪੰਦਰਾਂ ਸੌ ਦੇ ਕਰੀਬ ਕਰੀਬ ਆਪਾਂ ਜਿਹੜੇ ਕਾਨੂੰਨ ਹੈ ਨਾ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਰਿਪੀਲ ਕੀਤੇ ਹੈ ਪੰਦਰਾਂ ਸੌ ਕਾਨੂੰਨ। ਉਹ ਕਾਨੂੰਨ ਕੋਈ ਸੌ ਸਾਲ ਪਹਿਲੇ ਬਣਿਆ ਸੀ, ਕੋਈ ਡੇਢ ਸੌ ਸਾਲ ਪਹਿਲੇ ਬਣਿਆ ਸੀ, ਕੋਈ ਦੋ ਸੌ ਸਾਲ ਪਹਿਲੇ ਬਣਿਆ ਸੀ। ਅੱਜ ਵੀ ਤੁਹਾਨੂੰ ਮੈਂ ਇਹਦੀ ਗੱਲ ਦੱਸਣਾ ਵਾ, ਇੱਕ ਬੜਾ ਪੰਜਾਬ ਦਾ ਇੱਕ ਕਿੱਸਾ ਸੁਣਾ ਦੇਣਾ ਵਾ। ਪੰਜਾਬ ਦੇ ਵਿੱਚ ਹੈਗਾ ਪੰਜਾਬ ਸਰਾਏ ਐਕਟ। ਇਹ ਸਰਾਏ ਐਕਟ ਬਣਿਆ ਸੀ ਅਠਾਰਾਂ ਸੌ ਸਤਵੰਜਾ ਦਾ, ਜਦੋਂ ਗਦਰ ਹੋਇਆ ਨਾ, ਉਸ ਟਾਈਮ ਅੰਗਰੇਜ਼ਾਂ ਨੇ ਬਣਾਇਆ ਸੀ ਕਿ ਜਦੋਂ ਕ੍ਰਾਂਤੀਕਾਰੀ ਸਰਾਵਾਂ ਚ ਆ ਕੇ ਰੁਕਦੇ ਸੀ ਤੇ ਉਹ ਇੰਟੀਮੇਟ ਕੀਤਾ ਜਾਵੇ ਤੇ ਉਹ ਇਨਫੋਰਮੇਸ਼ਨ ਅੰਗਰੇਜ਼ਾਂ ਨੂੰ ਮਿਲੇ ਕਿ ਵੀ ਉਹ ਸਰਾਵਾਂ 'ਚ ਰੁਕੇ ਤੇ ਉਹ ਬੇਸਿਕਲੀ ਉਹਨਾਂ ਨੂੰ ਪਕੜ ਸਕਣ। ਉਹ ਅੱਜ ਤੱਕ ਖਤਮ ਨਹੀਂ ਕੀਤਾ। ਔਰ ਜਿੰਨੇ ਹੋਟਲ ਇੰਡਸਟਰੀ ਦਰਬਾਰ ਸਾਹਿਬ ਦੇ ਆਸੇ-ਪਾਸੇ ਡਿਵੈਲਪ ਹੋਈ, ਉਹ ਅੱਜ ਵੀ ਪੰਜਾਬ ਸਰਾਏ ਐਕਟ ਦੇ ਅੰਦਰ ਆਂਦੀ ਹੈ। ਔਰ ਮਜ਼ੇ ਦੀ ਗੱਲ ਦੱਸੋ, ਅੱਜ ਵੀ ਪਾਕਿਸਤਾਨ ਨੂੰ ਬਣੇ ਸਾਡੇ ਤੋਂ ਅਲੱਗ ਹੋਏ ਸੱਤਰ ਪਚੱਤਰ ਸਾਲ ਤੋਂ ਵੱਧ ਹੋ ਗਏ ਹੈ, ਅੱਜ ਵੀ ਉਹ ਚ ਪੈਨਲਟੀ ਲੈਣ ਦਾ ਹੱਕ ਪੰਜਾਬ ਸਰਕਾਰੀ ਐਕਟ ਚ ਲਾਹੌਰ ਹਾਈ ਕੋਰਟ ਨੂੰ ਹੈਗਾ ਵਾ, ਉਹ ਵੀ ਗਵਰਨਮੈਂਟ ਨਹੀਂ ਬਦਲ ਪਾਈ ਕਿ ਉਹਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕਰ ਦਈਏ। ਇਹ ਤੇ ਹਾਲਾਤ ਹੈ ਸਾਡੇ ਦੇਸ਼ ਦੇ ਵਿੱਚ। ਸਾਡੀ ਸਰਕਾਰ ਬਣਨ ਤੋਂ ਬਾਅਦ ਪੰਦਰਾਂ ਸੌ ਦੇ ਕਰੀਬ ਕਰੀਬ ਆਪਾਂ ਜਿਹੜੇ ਕਾਨੂੰਨ ਹੈਗੇ ਸੀ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀਗਾ ਅੱਜ ਦੇ ਟਾਈਮ ਤੇ, ਔਰ ਜਿਹੜੇ ਅਫਸਰਸ਼ਾਹੀ ਕਰਪਸ਼ਨ ਦਾ ਜ਼ਰੀਆ ਬਣਾਉਂਦੀ ਪਈ ਸੀ, ਉਹ ਖਤਮ ਕਰ ਦਿੱਤੇ ਗਏ।
ਪਰ ਕਹਿੰਦੇ ਪੁਲਿਸ ਨੂੰ ਬਹੁਤ ਪਾਵਰਫੁਲ ਕੀਤਾ।
ਐਸਾ ਕੁਝ ਨਹੀਂ ਹੈ, ਐਸਾ ਕੁਝ ਨਹੀਂ ਹੈਗਾ ਕਿ ਪੁਲਿਸ ਨੂੰ ਪਾਵਰਫੁਲ ਕੀਤਾ ਹੈਗਾ ਵਾ। ਬਿਲਕੁਲ ਗਲਤ ਐਲੀਗੇਸ਼ਨ ਹੈਗਾ ਵਾ। ਸਿਰਫ ਓਪੋਜੀਸ਼ਨ ਦਾ ਕੰਮ ਹੈ ਕਿ ਲੋਕਾਂ ਦੇ ਵਿੱਚ ਕਨਫਿਊਜ਼ਨ।